ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। Ludhiana ਦੇ ਟੋਲ ਪਲਾਜ਼ਾ ਤੇ ਹੰਗਾਮਾ, ਓਵਰਲੋਡ ਗੱਡੀਆਂ ਦੇ ਚਾਲਕਾਂ ਨੇ ਟੋਲ ਦੇਣ ਤੋਂ ਕੀਤਾ ਇਨਕਾਰ। ਰਵਨੀਤ ਸਿੰਘ ਬਿੱਟੂ ਅਤੇ ਕੰਪਨੀ ਅਧਿਕਾਰੀਆਂ ਵਿਚਾਲੇ ਸਮਝੌਤੇ ਤੋਂ ਬਾਅਦ ਟੋਲ ਟੈਕਸ ਤੇ ਉਗਰਾਹੀ ਹੋਈ ਸ਼ੁਰੂ। ਪਾਕਿਸਤਾਨ ਨਾਲ ਚੱਲ ਰਹੇ ਤਣਾਅ ਦੇ ਮੁੱਦੇ ਤੋਂ ਵੱਖਰੀ ਹੈ ਕਰਤਾਰਪੁਰ ਲਾਂਘੇ ਤੇ ਗੱਲਬਾਤ, ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਕਿਹਾ। ਪੰਜ ਸਿੰਘ ਸਹਿਬਾਨਾਂ ਵੱਲੋਂ ਜੈਕਾਰਿਆਂ ਦੀ ਗੂੰਜ ਵਿੱਚ ਜਾਰੀ ਕੀਤਾ ਗਿਆ ਨਵੇਂ ਵਰ੍ਹੇ ਦਾ ਨਾਨਕਸ਼ਾਹੀ ਕੈਲੰਡਰ। ਭੁਪਿੰਦਰ ਸਿੰਘ ਮਨਹਾਸ ਬਣੇ ਸੱਚਖੰਡ ਬੋਰਡ ਨਾਂਦੇੜ ਦੇ ਨਵੇਂ ਪ੍ਰਧਾਨ। ਸਿੱਖ ਸਾਹਿਤ ਕਰਕੇ ਉਮਰ ਕੈਦ ਭੁਗਤਣ ਵਾਲੇ ਤਿੰਨ ਸਿੱਖਾਂ ਨੂੰ ਮਿਲਿਆ ਸ਼੍ਰੀ ਅਕਾਲ ਤਖਤ ਸਾਹਿਬ ਦਾ ਥਾਪੜਾ। ਅਨੰਦਪੁਰ ਸਾਹਿਬ ਸੀਟ ਲਈ Aam admi party ਨਾਲ ਗੱਠਜੋੜ ਤਿਆਗਣ ਨੂੰ ਤਿਆਰ Taksali Akali ਆਗੂ। ਦਿੱਲੀ ਲਾਹੌਰ ਬੱਸ ਅੱਧ ਵਾਟੇ ਹੋਈ ਖਰਾਬ, ਪੁਲਿਸ ਨੂੰ ਪਈਆਂ ਭਾਜੜਾਂ। ਦੋਹਰੀ ਵੋਟ ਬਣਾਉਣ ਦੇ ਮਾਮਲੇ ਵਿੱਚ Aam admi party ਦੀ ਵਿਧਾਇਕਾ ਬਲਜਿੰਦਰ ਕੌਰ ਖਿਲਾਫ ਸ਼ਿਕਾਇਤ ਦਰਜ। ਹੁਣ ਖਬਰਾਂ ਦੀ ਵਿਸਥਾਰ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਹਰਸਿਮਰਤ ਕੌਰ ਬਾਦਲ ਨੇ ਬਹਿਬਲ ਕਲਾਂ ਗੋਲੀਕਾਂਡ ਵਿੱਚ SIT ਵੱਲੋਂ ਕੀਤੀ ਜਾ ਰਹੀ ਜਾਂਚ ਤੇ ਮਨਤਾਰ ਬਰਾੜ ਤੋਂ ਪੁੱਛਗਿੱਛ ਕੀਤੇ ਜਾਣ ਨੂੰ ਆਖਿਆ ਕਿ ਕਾਂਗਰਸ ਬਾਦਲ ਪਰਿਵਾਰ ਨੂੰ ਗੋਲੀਕਾਂਡ ਮਾਮਲੇ ਵਿੱਚ ਫਸਾਉਣ ਲਈ ਚਾਲਾਂ ਚੱਲ ਰਹੀ ਹੈ। ਉਹਨਾਂ ਆਖਿਆ ਕਿ ਕੈਪਟਨ ਨੇ ਵਿਧਾਨ ਸਭਾ ਵਿੱਚ ਸਾਫ਼ ਆਖਿਆ ਸੀ ਕਿ ਉਹ ਬਾਦਲਾਂ ਨੂੰ ਅੰਦਰ ਕਰਾਉਣਗੇ। ਉਹਨਾਂ ਆਖਿਆ ਕਿ ਲੋਕ ਕੈਪਟਨ ਦੇ ਪਿਛਲੇ 5 ਸਾਲ ਭੁੱਲੇ ਨਹੀਂ, ਜਦ ਕੈਪਟਨ ਨੇ ਉਹਨਾਂ ਖਿਲਾਫ ਝੂਠੇ ਮੁਕੱਦਮੇ ਦਰਜ ਕਰਾਏ ਸਨ। ਉਹਨਾਂ ਆਖਿਆ ਕਿ ਹੁਣ ਫਿਰ ਉਹ ਝੂਠਾ ਕਮਿਸ਼ਨ ਬਣਾ ਰਹੇ ਨੇ ਤੇ ਆਪਣੇ ਪੁਲਿਸ ਅਫਸਰਾਂ ਦੀ SIT ਬਣਾ ਕੇ ਬਾਦਲ ਪਰਿਵਾਰ ਨੂੰ ਫਸਾਉਣਾ ਚਾਹੁੰਦੇ ਨੇ। ਹਰਸਿਮਰਤ ਦਾ ਕਹਿਣਾ ਹੈ ਕਿ ਇਸੇ ਲਈ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਖਿਆ ਸੀ ਕਿ ਜੇ ਉਹਨਾਂ ਦੀ ਗ੍ਰਿਫਤਾਰੀ ਨਾਲ ਪੰਜਾਬ ਵਿੱਚ ਸ਼ਾਂਤੀ ਆਉਂਦੀ ਹੈ ਤਾਂ ਉਹ ਗ੍ਰਿਫਤਾਰੀ ਲਈ ਤਿਆਰ ਨੇ। ਉਹਨਾਂ ਆਖਿਆ ਕਿ ਹੁਣ ਕੈਪਟਨ ਸਰਕਾਰ ਉਹਨਾਂ ਦੇ ਵਿਧਾਇਕਾਂ ਨੂੰ ਫਸਾ ਰਹੀ ਹੈ। ਰਾਹੁਲ ਗਾਂਧੀ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਨਸ਼ਿਆਂ ਦੇ ਕਾਰੋਬਾਰ ਵਿੱਚ ਸ਼ਾਮਲ ਵੱਡੇ ਮਗਰਮੱਛਾਂ ਤੇ ਕਾਰਵਾਈ ਦੀ ਮੰਗ ਦੀ ਚੁਟਕੀ ਲੈਂਦਿਆਂ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਆਖਿਆ ਕਿ ਇਸ ਮੰਗ ਨਾਲ ਰਾਹੁਲ ਨੇ ਸਾਫ਼ ਕਰ ਦਿੱਤਾ ਕਿ ਉਹਨਾਂ ਦੀ ਸੂਬਾ ਸਰਕਾਰ ਨਸ਼ੇ ਖਤਮ ਕਰਨ ਵਿੱਚ ਪੂਰੀ ਤਰ੍ਹਾਂ ਫੇਲ ਹੋਈ ਹੈ, ਇਸ ਲਈ ਹੁਣ ਉਹ ਪ੍ਰਧਾਨ ਮੰਤਰੀ ਅੱਗੇ ਹਾੜੇ ਕੱਢ ਰਹੇ ਨੇ। ਹਰਸਿਮਰਤ ਨੇ ਆਖਿਆ ਕਿ ਹਮੇਸ਼ਾ ਤੋਂ ਨਸ਼ਿਆਂ ਦੇ ਨਾਂ ਤੇ ਅਕਾਲੀ ਸਰਕਾਰ ਨੂੰ ਬਦਨਾਮ ਕੀਤਾ, ਜਦਕਿ ਸੂਬਾ ਸਰਕਾਰ ਦੇ ਨਸ਼ੇ ਦੇ ਕਾਰੋਬਾਰ 3 ਗੁਣਾ ਵਾਧਾ ਹੋਇਆ ਹੈ। ਇੱਥੋਂ ਤੱਕ ਕਿ ਕਾਂਗਰਸ ਦੀ ਵਜ੍ਹਾ ਨਾਲ ਉਹਨਾਂ ਆਖਿਆ ਕਿ ਨਸ਼ਿਆਂ ਦੀ ਹੋਮ ਡਿਲੀਵਰੀ ਹੋ ਰਹੀ ਹੈ।
ਪੰਜਾਬ ਦੇ ਕੈਬਨਿਟ ਮੰਤਰੀ Navjot singh sidhu ਨੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸ਼ਵੇਤ ਮਲਕ ਨੂੰ ਬਰਸਾਤੀ ਡੱਡੂ ਦੱਸਿਆ ਤੇ ਖੁਦ ਨੂੰ ਕੋਇਲ ਦੱਸਿਆ। ਨਵਜੋਤ ਸਿੱਧੂ ਨੇ ਆਖਿਆ ਕਿ ਉਹ ਪਹਿਲਾਂ ਕੌਂਸਲਰ ਦੀ ਚੋਣ ਜਿੱਤ ਕੇ ਦਿਖਾਉਣ। ਸਿੱਧੂ ਨੇ ਸ਼ਵੇਤ ਮਲਕ ਨੂੰ ਬਰਸਾਤੀ ਡੱਡੂ ਕਹਿ ਕੇ ਸੰਬੋਧਨ ਕਰਦਿਆਂ ਆਖਿਆ ਕਿ ਜਦੋਂ ਬਰਸਾਤ ਆਉਂਦੀ ਹੈ ਤਾਂ ਡੱਡੂ ਬਾਹਰ ਆ ਕੇ ਟਰ ਟਰ ਕਰਦੇ ਨੇ, ਪਰ ਕੋਇਲ ਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਸਿੱਧੂ ਨੇ ਸਵੱਛ ਸਰਵੇਖਣ ਵਿੱਚ ਪੰਜਾਬ ਨੂੰ ਸਨਮਾਨ ਮਿਲਣ ਤੇ ਆਪਣੇ ਮਹਿਕਮੇ ਦੀ ਸ਼ਲਾਘਾ ਕੀਤੀ। ਇਸ ਸਰਵੇਖਣ ਵਿੱਚ ਪੰਜਾਬ ਨੂੰ ਸਾਫ਼ ਸਫਾਈ ਲਈ ਉੱਤਰੀ ਸੂਬਿਆਂ ਵਿੱਚੋਂ ਪਹਿਲਾ ਸਥਾਨ ਹਾਸਲ ਹੋਇਆ ਹੈ। Ludhiana ਦੇ ਲਾਡੋਵਾਲ ਨੇੜੇ ਸਥਿਤ ਟੋਲ ਪਲਾਜ਼ੇ ਤੇ ਭਾਰੀ ਰੌਲਾ ਰੱਪਾ ਪੈ ਰਿਹਾ ਹੈ। ਟੋਲ ਪਲਾਜ਼ਾ ਤੇ ਓਵਰ ਗੱਡੀਆਂ ਦੇ ਚਾਲਕ ਟੋਲ ਦੇਣ ਤੋਂ ਇਨਕਾਰ ਕਰ ਰਹੇ ਸਨ, ਜਿਸ ਕਰਕੇ ਭਾਰੀ ਜਾਮ ਦੇਖਣ ਨੂੰ ਮਿਲਿਆ। Ludhiana ਜਲੰਧਰ ਮੁੱਖ ਸੜਕ ਤੇ ਲਾਡੋਵਾਲ ਨੇੜੇ ਸਥਿਤ ਟੋਲ ਪਲਾਜ਼ਾ ਤੇ ਪ੍ਰਦਰਸ਼ਨ ਕਰ ਰਹੇ ਕਾਂਗਰਸ ਐਮਪੀ ਰਵਨੀਤ ਸਿੰਘ ਬਿੱਟੂ ਅਤੇ ਕੰਪਨੀ ਅਧਿਕਾਰੀਆਂ ਵਿਚਾਲੇ ਸਮਝੌਤਾ ਹੋ ਜਾਣ ਤੋਂ ਬਾਅਦ ਅੱਜ 4:30 ਵਜੇ ਦੇ ਕਰੀਬ ਮੁੜ ਤੋਂ ਟੋਲ ਟੈਕਸ ਦੀ ਉਗਰਾਹੀ ਸ਼ੁਰੂ ਕਰ ਦਿੱਤੀ ਗਈ। ਕੰਪਨੀ ਅਧਿਕਾਰੀਆਂ ਨੇ ਰਵਨੀਤ ਸਿੰਘ ਬਿੱਟੂ ਨੂੰ ਭਰੋਸਾ ਦਿਵਾਇਆ ਕਿ ਸ਼ਹਿਰ ਵਿਚਲੇ ਪੁਲਾਂ ਦੀ ਉਸਾਰੀ ਦਾ ਕੰਮ ਮੁਕੰਮਲ ਕਰ ਲਿਆ ਜਾਏਗਾ। ਇਹਨਾਂ ਵਿੱਚੋਂ ਬਸਤੀ ਜੋਧੇਵਾਲ ਨੇੜੇ ਜਾਂਦੇ ਪੁਲ ਦੀ ਉਸਾਰੀ ਦਾ ਕੰਮ ਜੂਨ ਜੁਲਾਈ ਤੱਕ ਮੁਕੰਮਲ ਹੋਏਗਾ। ਪੁਲਾਂ ਦੀ ਉਸਾਰੀ ਜਲਦੀ ਕਰਨ ਦੀ ਮੰਗ ਨੂੰ ਲੈ ਕੇ ਕਾਂਗਰਸ ਦੇ ਐਮਪੀ ਰਵਨੀਤ ਸਿੰਘ ਬਿੱਟੂ ਅਤੇ ਹੋਰ ਆਗੂਆਂ ਵੱਲੋਂ ਸਵੇਰ ਤੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। Shromni Akali dal ਟਕਸਾਲੀ ਨੇ ਬੀਰ ਦਵਿੰਦਰ ਸਿੰਘ ਨੂੰ ਅਨੰਦਪੁਰ ਸਾਹਿਬ ਤੋਂ ਆਪਣਾ ਉਮੀਦਵਾਰ ਐਲਾਨਿਆ। ਪਾਰਟੀ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਵੱਲੋਂ ਕੀਤੇ ਇਸ ਐਲਾਨ ਨਾਲ ਜਿੱਥੇ ਅਨੰਦਪੁਰ ਸਾਹਿਬ ਸੀਟ ਲਈ ਉਮੀਦਵਾਰ ਬਾਰੇ ਕਿਆਸ ਅਰਾਈਆਂ ਤੇ ਵਿਰਾਮ ਲੱਗਿਆ, ਨਾਲ ਹੀ Aam admi party ਨਾਲ ਸਿਆਸੀ ਗੱਠਜੋੜ ਤੇ ਵੀ ਸਵਾਲੀਆ ਨਿਸ਼ਾਨ ਉੱਠਣ ਲੱਗ ਪਏ ਨੇ। ਬ੍ਰਹਮਪੁਰਾ ਨੇ ਸਪਸ਼ਟ ਕੀਤਾ ਕਿ Aam admi party ਨਾਲ ਗੱਠਜੋੜ ਹੋਵੇ ਜਾਂ ਨਾ, ਪਰ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਬੀਰ ਦਵਿੰਦਰ ਸਿੰਘ ਹੀ ਚੋਣ ਲੜਨਗੇ। Aam admi party ਨਾਲ ਸਮਝੌਤੇ ਬਾਰੇ ਪੁੱਛੇ ਜਾਣ ਤੇ ਜਥੇਦਾਰ ਬ੍ਰਹਮਪੁਰਾ ਨੇ ਆਖਿਆ ਕਿ ਹਾਲੇ ਝਾੜੂ ਵਾਲਿਆਂ ਨਾਲ ਕਿਸੇ ਕੰਢੇ ਗੱਲ ਨਹੀਂ ਲੱਗੀ, ਪਰੰਤੂ ਅਗਲੇ ਹਫ਼ਤੇ ਹੋਣ ਵਾਲੀ ਮੀਟਿੰਗ ਵਿੱਚ ਕੋਈ ਫੈਸਲਾ ਲਿਆ ਜਾਏਗਾ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਹੁਸ਼ਿਆਰਪੁਰ ਦੇ ਤਿੰਨ ਸਿੱਖ ਨੌਜਵਾਨਾਂ ਨੂੰ ਦੇਸ਼ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਬਦਲੇ ਉਮਰ ਕੈਦ ਦੇ ਮਾਮਲੇ ਦੀ ਪੈਰਵੀ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇਗੀ। ਸਿੱਖ ਜਥੇਬੰਦੀਆਂ ਨੇ ਵਿਰੋਧ ਕਰਦਿਆਂ ਕਿਹਾ ਸੀ ਕਿ ਇਹਨਾਂ ਤਿੰਨਾਂ ਨੌਜਵਾਨਾਂ ਤੋਂ ਸਾਹਿਤਕ ਸਮੱਗਰੀ ਤੋਂ ਇਲਾਵਾ ਕੁਝ ਖਾਸ ਬਰਾਮਦ ਨਹੀਂ ਹੋਇਆ, ਫਿਰ ਇਹਨਾਂ ਨੂੰ ਇੰਨੀ ਵੱਡੀ ਸਜ਼ਾ ਕਿਉਂ? ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹਨਾਂ ਨੌਜਵਾਨਾਂ ਨੂੰ ਕਾਨੂੰਨੀ, ਵਿੱਤੀ ਤੇ ਹਰ ਕਿਸਮ ਦੀ ਸਹਾਇਤਾ ਦੇਣ ਦੇ ਹੁਕਮ ਸੁਣਾਏ ਨੇ। ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਵਿੱਚ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਇਸ ਗੱਲ ਦਾ ਖੁਲਾਸਾ ਕੀਤਾ ਹੈ। ਇਸ ਫੈਸਲੇ ਤੋਂ ਇਲਾਵਾ ਨਾਨਕਸ਼ਾਹੀ ਕੈਲੰਡਰ ਸੰਮਤ 551 ਵੀ ਜਾਰੀ ਕੀਤਾ ਗਿਆ। Guru Nanak dev ji ਦੇ 550ਵੇਂ ਪ੍ਰਕਾਸ਼ ਪੁਰਬ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਖਿਆ ਗਿਆ ਕਿ ਉਹ ਪਾਕਿਸਤਾਨ ਸਰਕਾਰ ਨਾਲ ਗੱਲਬਾਤ ਕਰੇ ਤੇ ਪੰਜਾਬ ਸਰਕਾਰ ਨੂੰ ਸਹਿਯੋਗ ਦੀ ਵੀ ਅਪੀਲ ਕਰਨਗੇ। ਉਹਨਾਂ ਮੁੱਖ ਮੰਤਰੀ ਨੂੰ ਮਿਲਣ ਦੀ ਗੱਲ ਕਹੀ ਤਾਂ ਜੋ Guru Nanak dev ji ਦੇ ਪ੍ਰਕਾਸ਼ ਪੁਰਬ ਦੇ ਸਮਾਗਮ ਇੱਕੋ ਮੰਚ ਤੋਂ ਹੋ ਸਕਣ। ਉਹਨਾਂ ਆਸ ਕੀਤੀ ਕਿ ਭਾਰਤ ਪਾਕਿਸਤਾਨ ਤਣਾਅ ਦਾ ਅਸਰ ਲਾਂਘੇ ਤੇ ਨਹੀਂ ਪਏਗਾ ਤੇ ਤੈਅ ਸਮੇਂ ਤੇ ਸੰਗਤਾਂ ਲਈ ਲਾਂਘਾ ਖੋਲ੍ਹਿਆ ਜਾਵੇਗਾ। ਕਰਤਾਰਪੁਰ ਗਲਿਆਰੇ ਲਈ ਪਾਕਿਸਤਾਨ ਵਾਲੇ ਪਾਸਿਓਂ ਤਕਰੀਬਨ 40% ਕੰਮ ਮੁਕੰਮਲ ਹੋ ਚੁੱਕਾ ਹੈ। ਭਾਰਤ ਵਾਲੇ ਪਾਸਿਓਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹੈ। ਗਲਿਆਰੇ ਲਈ ਭਾਰਤ 190 ਕਰੋੜ ਰੁਪਏ ਦੀ ਲਾਗਤ ਨਾਲ ਅਤਿ ਆਧੁਨਿਕ ਯਾਤਰੀ ਟਰਮੀਨਲ ਭਵਨ ਦਾ ਨਿਰਮਾਣ ਕਰੇਗਾ। ਇਸ ਪ੍ਰੋਜੈਕਟ ਨੂੰ ਸ੍ਰੀ Guru Nanak dev ji ਦੇ 550ਵੇਂ ਪ੍ਰਕਾਸ਼ ਪੁਰਬ ਤੋਂ ਪਹਿਲਾਂ ਖਤਮ ਕਰਨ ਲਈ ਆਖਿਆ ਗਿਆ ਹੈ। ਯਾਤਰੀ ਟਰਮੀਨਲ ਕੈਂਪਸ ਵਿੱਚ ਪਾਕਿਸਤਾਨ ਵਿੱਚ Kartarpur sahib ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਅਤੇ ਆਉਣ ਵਾਲੇ ਸ਼ਰਧਾਲੂਆਂ ਲਈ ਜ਼ਰੂਰੀ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ। ਇਮਾਰਤ ਕੁੱਲ 50 ਏਕੜ ਦੇ ਰਕਬੇ ਹੇਠਾਂ ਬਣਾਈ ਜਾਏਗੀ। 15 ਏਕੜ ਜ਼ਮੀਨ ਨੂੰ ਐਕਵਾਇਰ ਕਰਨ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਡਿਜ਼ਾਈਨ ਲਈ ਸ੍ਰੀ Guru Nanak dev ji ਦੀਆਂ ਇੱਛਾਵਾਂ ਤੇ ਭਾਵਨਾਵਾਂ ਨੂੰ ਖਾਸ ਤੌਰ ਤੇ ਧਿਆਨ ਵਿੱਚ ਰੱਖਣ ਲਈ ਇਸ ਦਾ ਡਿਜ਼ਾਈਨ ਖੰਡੇ ਦੇ ਚਿੰਨ੍ਹ ਤੋਂ ਉਤਸ਼ਾਹਤ ਹੋਏਗਾ। ਗ੍ਰਹਿ ਮੰਤਰਾਲੇ ਨੇ Kartarpur sahib ਗਲਿਆਰੇ ਵਿੱਚ ਆਧੁਨਿਕ ਯਾਤਰੀ ਟਰਮੀਨਲ ਭਵਨ ਦੇ ਨਿਰਮਾਣ ਲਈ ਇੱਕ ਯੋਜਨਾ ਨੂੰ ਮਨਜ਼ੂਰੀ ਦਿੱਤੀ ਹੈ। ਗੁਰਦਾਸਪੁਰ ਜ਼ਿਲ੍ਹੇ ਵਿੱਚ ਡੇਰਾ ਬਾਬਾ ਨਾਨਕ ਤੋਂ ਕਰਤਾਰਪੁਰ ਲਾਂਘਾ ਬਣਾਉਣ ਲਈ ਕੇਂਦਰੀ ਕੈਬਨਿਟ ਨੇ ਨਵੰਬਰ 2018 ਵਿੱਚ ਫੈਸਲਾ ਲਿਆ ਸੀ, ਜਿਸ ਤੋਂ ਬਾਅਦ ਹੁਣ ਯਾਤਰੀ ਟਰਮੀਨਲ ਬਣਾਉਣ ਨੂੰ ਮਨਜ਼ੂਰੀ ਦੇ ਦਿੱਤੀ ਗਈ। ਦਿੱਲੀ ਲਾਹੌਰ ਵਿਚਾਲੇ ਚੱਲਣ ਵਾਲੀ ਸਦਾ ਏ ਸਰਹੱਦ ਬੱਸ ਵਿੱਚ ਅੱਜ ਤਕਨੀਕੀ ਖਰਾਬੀ ਆਉਣ ਕਰਕੇ 20 ਮਿੰਟ ਤੱਕ ਫਗਵਾੜਾ ਦੇ ਬੱਸ ਅੱਡੇ ਤੇ ਉਸ ਨੂੰ ਰੁਕਣਾ ਪਿਆ। ਮੁਰੰਮਤ ਤੋਂ ਬਾਅਦ ਬੱਸ ਨੂੰ ਦਿੱਲੀ ਵੱਲ ਰਵਾਨਾ ਕੀਤਾ ਹੈ। ਫਗਵਾੜਾ ਵਿੱਚ ਜਿੰਨੀ ਦੇਰ ਬੱਸ ਖੜ੍ਹੀ ਰਹੀ, ਉਨੀ ਦੇਰ ਤੱਕ ਪੁਲਿਸ ਨੂੰ ਸੁਰੱਖਿਆ ਦੇ ਸਖਤ ਇੰਤਜ਼ਾਮ ਕਰਨੇ ਪਏ। ਇਸ ਤੋਂ ਕੁਝ ਦਿਨ ਪਹਿਲਾਂ ਸ਼ਿਵ ਸੈਨਿਕਾਂ ਨੇ ਫਗਵਾੜਾ ਵਿੱਚ ਬੱਸ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਇਸ ਲਈ ਪੁਲਿਸ ਬੱਸ ਨੂੰ ਸੁਰੱਖਿਆ ਪਹਿਰੇ ਹੇਠਾਂ ਲਗਾਉਂਦੀ ਹੈ। ਜ਼ਿਲ੍ਹਾ ਮੋਗਾ ਦੇ ਪਿੰਡ ਮਾਣੂਕੇ ਦੇ ਇੱਕ ਕਿਸਾਨ ਨੇ ਆਤਮ ਹੱਤਿਆ ਕਰ ਲਈ। ਗੁਰਮੇਲ ਸਿੰਘ ਖੇਤੀਬਾੜੀ ਕਰਕੇ ਗੁਜ਼ਾਰਾ ਕਰਦਾ ਸੀ, ਲੇਕਿਨ ਖੇਤੀਬਾੜੀ ਵਿੱਚ ਲਗਾਤਾਰ ਘਾਟਾ ਪੈਣ ਕਰਕੇ 9 ਕਿੱਲੇ ਜ਼ਮੀਨ ਉਹ ਵੇਚ ਚੁੱਕਾ ਹੈ। ਉਸ ਦੇ ਸਿਰ ਤੇ 35 ਲੱਖ ਦਾ ਕਰਜ਼ਾ ਸੀ। ਪੰਜਾਬ ਦੇ ਮੁੱਖ ਚੋਣ ਅਫਸਰ ਡਾਕਟਰ ਐਸ ਕਰੁਣਾ ਰਾਜੂ ਨੇ ਆਖਿਆ ਕਿ ਆਉਂਦੀਆਂ ਲੋਕ ਸਭਾ ਚੋਣਾਂ ਲਈ ਤਿਆਰੀਆਂ ਮੁਕੰਮਲ ਨੇ। ਸੂਬੇ ਦੇ ਸਾਰੇ 23,213 ਪੋਲਿੰਗ ਬੂਥਾਂ ਤੇ ਇਲੈਕਟ੍ਰੋਨਿਕ VOTING ਮਸ਼ੀਨਾਂ ਨਾਲ ਵੀਵੀਪੈਟ ਮਸ਼ੀਨਾਂ ਲਾਈਆਂ ਜਾਣਗੀਆਂ। ਬੂਥ ਲੈਵਲ ਅਫਸਰਾਂ ਨੂੰ ਸਿਖਲਾਈ ਦਿੰਦਿਆਂ ਲੋਕਾਂ ਨੂੰ ਈਵੀਐਮ ਅਤੇ ਵੀਵੀਪੈਟ ਮਸ਼ੀਨਾਂ ਬਾਰੇ ਜਾਗਰੂਕ ਕੀਤੇ ਜਾਣ ਦੀ ਗੱਲ ਉਹਨਾਂ ਕਹੀ।
ਨਿੰਦਰ ਘੁਗਿਆਣਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ। ਪਾਕਿਸਤਾਨ ਦੀ ਕਿਰਨ ਦਾ ਵਿਆਹ ਅੱਜ ਭਾਰਤੀ ਰਸਮਾਂ ਅਨੁਸਾਰ, ਖਾਸ ਕਰਕੇ ਸਿੱਖ ਰਵਾਇਤਾਂ ਮੁਤਾਬਕ ਪਰਵਿੰਦਰ ਸਿੰਘ ਨਾਲ ਹੋਇਆ ਹੈ। ਉਹਨਾਂ ਦੇ ਵਿਆਹ ਦੀਆਂ ਰਸਮਾਂ ਪਟਿਆਲਾ ਦੇ ਗੁਰਦੁਆਰਾ ਖੇਲ ਸਾਹਿਬ ਵਿਖੇ ਸਿਰੇ ਚੜ੍ਹੀਆਂ ਨੇ। ਇਸ ਤੋਂ ਸਾਬਤ ਹੋਇਆ ਕਿ ਪਿਆਰ ਸਾਹਮਣੇ ਹੱਦਾਂ ਸਰਹੱਦਾਂ ਵੀ ਨਹੀਂ ਖਲੋ ਸਕਦੀਆਂ। ਕਿਰਨ ਪਾਕਿਸਤਾਨ ਦੇ ਸਿਆਲਕੋਟ ਦੇ ਪਿੰਡ ਸਾਂਬਰਿਆਲ ਦੇ ਰਹਿਣ ਵਾਲੀ ਹੈ ਔਰ ਇਸ ਤੋਂ ਇਲਾਵਾ ਪਰਵਿੰਦਰ ਸਿੰਘ ਜਿਹੜਾ ਹੈ ਉਹ ਅੰਬਾਲਾ ਨੇੜੇ ਪਿੰਡ ਤੇਪਲੇ ਦੇ ਰਹਿਣ ਵਾਲਾ ਹੈ। ਚੇਤੇ ਰਹੇ ਕਿ ਕਿਰਨ ਦੀ ਮੰਗਣੀ 2016 ਵਿੱਚ ਉਦੋਂ ਹੋਈ ਸੀ ਜਦੋਂ ਉਹ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਸਮਾਣੇ ਪੁੱਜੀ ਹੋਈ ਸੀ। ਉਹਨਾਂ ਦਾ ਪਿਆਰ ਬਣ ਗਿਆ ਔਰ ਹੁਣ ਵਿਆਹ ਨੇਪਰੇ ਚੜ੍ਹਿਆ ਹੈ। ਇਸ ਵਿਆਹ ਦੀ ਅੱਜ ਸਾਰਾ ਦਿਨ ਭਾਰਤੀ ਮੀਡੀਆ 'ਚ ਚੋਖੀ ਚਰਚਾ ਹੁੰਦੀ ਰਹੀ ਹੈ।
ਮੁੰਬਈ ਤੋਂ ਖਬਰਾਂ। ਭਗੌੜੇ ਹੀਰਾ ਕਾਰੋਬਾਰੀ ਨੀਰਵ ਮੋਦੀ ਦਾ ਮਹਾਰਾਸ਼ਟਰ ਦੇ ਕਿਹਿਮ ਤੱਟ ਦੇ ਉੱਤੇ 3000 ਵਰਗ ਫੁੱਟ ਵਿੱਚ ਬਣਿਆ ਬੰਗਲਾ ਧਮਾਕਾ ਕਰਕੇ ਕੁਝ ਸਕਿੰਟਾਂ ਵਿੱਚ ਢਾਹ ਦਿੱਤਾ ਗਿਆ ਹੈ। ਰਾਏਗੜ੍ਹ ਜ਼ਿਲ੍ਹਾ ਕਲੈਕਟਰ ਵਜੋਂ ਸੂਰਿਆਵੰਸ਼ੀ ਨੇ ਇਸ ਖਬਰ ਏਜੰਸੀ ਨੂੰ ਦੱਸਿਆ ਕਿ ਇਹ ਇੱਕ ਨਿਯੰਤਰਿਤ ਧਮਾਕਾ ਸੀ। ਨਿਯੰਤਰਿਤ ਧਮਾਕੇ ਦੌਰਾਨ ਵੱਡੀ ਮਾਤਰਾ 'ਚ ਧੂੜ ਉੱਡੀ। ਇੱਕ ਹੋਰ ਅਧਿਕਾਰੀ ਦਾ ਕਹਿਣਾ ਹੈ ਕਿ PNB ਘੁਟਾਲੇ ਦੇ ਮੁਲਜ਼ਮ ਮੋਦੀ ਦੇ ਬੰਗਲੇ ਦੀ ਕੀਮਤ 40 ਕਰੋੜ ਰੁਪਏ ਦੱਸੀ ਗਈ ਹੈ। ਅੱਜ ਨੀਰਵ ਮੋਦੀ ਮਾਮਲਾ ਵੈਸਟਮਿੰਸਟਰ ਕੋਰਟ ਵਿੱਚ ਪੁੱਜ ਗਿਆ। ਇਹ ਨੀਰਵ ਦੀ ਭਾਰਤ ਨੂੰ ਸਪੁਰਦਗੀ ਨੂੰ ਲੈ ਕੇ ਕੋਰਟ ਵਿੱਚ ਪੁੱਜਿਆ ਹੈ।
ਇੱਕ ਰਿਪੋਰਟ ਮੁਤਾਬਕ ਭਾਰਤ ਦੀ ਜਾਂਚ ਏਜੰਸੀ ਜਿਸ ਘੁਟਾਲੇਬਾਜ਼ ਭਗੌੜੇ ਨੀਰਵ ਮੋਦੀ ਦੀ ਭਾਲ ਵਿੱਚ ਕੋਸ਼ਿਸ਼ਾਂ ਕਰਦੀ ਰਹੀ, ਉਹ ਲੰਡਨ ਦੀਆਂ ਸੜਕਾਂ ਤੇ ਘੁੰਮਦਾ ਹੋਇਆ ਦੇਖਿਆ ਗਿਆ ਤੇ ਬੈਂਕਾਂ ਦਾ 13,000 ਕਰੋੜ ਲੈ ਕੇ ਫਰਾਰ ਹੀਰਾ ਕਾਰੋਬਾਰੀ ਪਹਿਲੀ ਵਾਰ ਕੈਮਰੇ ਵਿੱਚ ਕੈਦ ਹੋਇਆ। ਉਸਨੇ ਦਾੜ੍ਹੀ ਵਧਾ ਰੱਖੀ ਹੈ। ਕਾਂਗਰਸ ਦਾ ਕਹਿਣਾ ਹੈ ਕਿ ਪੱਤਰਕਾਰ ਨੀਰਵ ਮੋਦੀ ਨੂੰ ਫੜਨ ਵਿੱਚ ਕਾਮਯਾਬ ਹੋਏ ਨੇ ਤੇ ਮੋਦੀ ਸਰਕਾਰ ਅਜਿਹਾ ਕਿਉਂ ਨਹੀਂ ਕਰ ਸਕੀ। ਉਹਨਾਂ ਆਖਿਆ ਕਿ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਕਿਸ ਦੀ ਰੱਖਿਆ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਆਖਿਆ ਕਿ ਆਪਣੇ ਆਪ ਨੂੰ ਨੀਰਵ ਮੋਦੀ ਜਾਂ ਉਹਨਾਂ ਨੂੰ ਭਜਾਉਣ ਵਾਲਿਆਂ ਨੂੰ। ਯੂਕੇ ਨੇ ਹੀਰਾ ਕਾਰੋਬਾਰੀ ਨੀਰਵ ਮੋਦੀ ਦੀ ਸਪੁਰਦਗੀ ਮਾਮਲੇ ਨੂੰ ਅੱਗੇ ਵਧਾ ਦਿੱਤਾ ਹੈ ਤੇ ਗ੍ਰਹਿ ਮੰਤਰੀ ਦੇ ਦਫ਼ਤਰ ਨੇ ਪੁਸ਼ਟੀ ਕੀਤੀ ਹੈ ਕਿ ਹੋਰ ਵਿਚਾਰ ਲਈ ਭਾਰਤ ਦੀ ਅਰਜ਼ੀ ਵੈਸਟ ਮਿਨਿਸਟਰ ਅਦਾਲਤ ਨੂੰ ਭੇਜੀ ਗਈ। ਇਸ ਤੋਂ ਪਹਿਲਾਂ ਭਾਰਤੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਦੱਸਿਆ ਕਿ ਯੂਕੇ ਨੇ ਭਾਰਤ ਦੀ ਬੇਨਤੀ ਤੇ ਹੁਣ ਤੱਕ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਆਖਿਆ ਕਿ ਨੀਰਵ ਮੋਦੀ ਆਪਣੇ ਮਾਮਾ ਮੇਹੁਲ ਚੌਕਸੀ ਦੇ ਨਾਲ ਮਿਲ ਕੇ ਪੰਜਾਬ ਨੈਸ਼ਨਲ ਬੈਂਕ ਨੂੰ 13,000 ਕਰੋੜ ਦਾ ਚੂਨਾ ਲਗਾ ਕੇ ਪਿਛਲੇ ਸਾਲ ਭਾਰਤ ਤੋਂ ਭੱਜ ਗਿਆ ਸੀ। ਉਸ ਨੂੰ ਹੁਣ ਲੰਡਨ ਵਿੱਚ ਵੇਖਿਆ ਗਿਆ ਹੈ। ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਦਾਅਵਾ ਕੀਤਾ ਕਿ 5 ਸਾਲਾਂ ਵਿੱਚ 3 ਵਾਰ ਸਰਜੀਕਲ ਸਟ੍ਰਾਈਕ ਕੀਤੇ, ਹਾਲਾਂਕਿ ਉਹਨਾਂ ਆਖਿਆ ਕਿ ਉਹ ਜਾਣਕਾਰੀ ਸਿਰਫ 2 ਦੀ ਦੇਣਗੇ। ਗ੍ਰਹਿ ਮੰਤਰੀ ਨੇ ਆਖਿਆ ਕਿ ਸਾਰੇ ਭੇਦਭਾਵ ਭੁਲਾ ਕੇ ਅੱਤਵਾਦ ਦੇ ਖਿਲਾਫ ਇੱਕ ਸਾਥ ਖੜੇ ਹੋਣਾ ਚਾਹੀਦਾ ਹੈ। ਪਿਛਲੇ 5 ਸਾਲਾਂ ਵਿੱਚ 3 ਵਾਰ ਆਪਣੀ ਹੱਦ ਦੇ ਬਾਹਰ ਜਾ ਕੇ ਉਹਨਾਂ ਆਖਿਆ ਕਿ ਅਸੀਂ ਲੋਕਾਂ ਨੇ ਏਅਰ ਸਟ੍ਰਾਈਕ ਕਰਕੇ ਕਾਮਯਾਬੀ ਹਾਸਲ ਕੀਤੀ। ਉਹਨਾਂ ਆਖਿਆ ਕਿ 2 ਦੀ ਗੱਲ ਦੱਸਣਗੇ ਲੇਕਿਨ ਇੱਕ ਨਹੀਂ ਦੱਸਣਗੇ। 2 ਦੀ ਜਾਣਕਾਰੀ ਉਹਨਾਂ ਆਖਿਆ ਕਿ ਦੇ ਚੁੱਕੇ ਹਾਂ। ਇੱਕ ਵਾਰ ਉਹਨਾਂ ਆਖਿਆ ਕਿ ਉੜੀ ਵਿੱਚ ਰਾਤ ਨੂੰ ਫੌਜ ਦੇ 17 ਜਵਾਨਾਂ ਉੱਪਰ ਕਾਇਰਾਨਾ ਤਰੀਕੇ ਨਾਲ ਹਮਲਾ ਕਰਕੇ ਉਹਨਾਂ ਦੀ ਜਾਨ ਲੈ ਲਈ। ਇਸ ਤੋਂ ਬਾਅਦ ਫੌਜ ਨੇ ਵੱਡਾ ਫੈਸਲਾ ਕੀਤਾ। ਦੂਜੀ ਘਟਨਾ ਦਾ ਜ਼ਿਕਰ ਕਰਦਿਆਂ ਉਹਨਾਂ ਆਖਿਆ ਕਿ ਏਅਰ ਸਟ੍ਰਾਈਕ ਪੁਲਵਾਮਾ ਦੀ ਘਟਨਾ ਤੋਂ ਬਾਅਦ ਹੋਈ। ਤੀਜੀ ਦੀ ਜਾਣਕਾਰੀ ਉਹਨਾਂ ਨਾ ਦੇਣ ਦੀ ਗੱਲ ਕਹੀ। ਉਹਨਾਂ ਆਖਿਆ ਕਿ ਹੁਣ ਭਾਰਤ ਕਮਜ਼ੋਰ ਭਾਰਤ ਨਹੀਂ ਰਿਹਾ, ਮਜ਼ਬੂਤ ਭਾਰਤ ਹੋ ਗਿਆ। ਉਹਨਾਂ ਆਖਿਆ ਕਿ ਮਤਭੇਦਾਂ ਨੂੰ ਦੂਰ ਰੱਖ ਕੇ ਸਾਨੂੰ ਇਕੱਠਿਆਂ ਨੂੰ ਖੜ੍ਹਾ ਹੋਣਾ ਚਾਹੀਦਾ ਤੇ ਭਾਰਤ ਨੇ ਇੱਕ ਵਾਰ ਫਿਰ ਐਸਾ ਕਰਕੇ ਦਿਖਾਇਆ ਹੈ। ਭਾਰਤ ਸਰਕਾਰ ਨੇ ਸੂਬੇ ਦੀਆਂ ਸਰਕਾਰਾਂ ਨੂੰ ਆਖਿਆ ਕਿ ਉਹਨਾਂ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਜੋ ਕਸ਼ਮੀਰੀਆਂ ਉੱਪਰ ਹਮਲੇ ਲਈ ਜ਼ਿੰਮੇਵਾਰ ਨੇ। ਲਖਨਊ ਵਿੱਚ 2 ਕਸ਼ਮੀਰੀ ਵਪਾਰੀਆਂ ਉੱਪਰ ਹੋਏ ਹਮਲੇ ਦੀ ਭਾਰਤ ਸਰਕਾਰ ਵੱਲੋਂ ਨਿੰਦਾ ਕਰਦਿਆਂ ਆਖਿਆ ਕਿ ਦੇਸ਼ ਵਿੱਚ ਏਕੇ ਦਾ ਮਾਹੌਲ ਬਹੁਤ ਜ਼ਰੂਰੀ ਹੈ। ਭਾਰਤੀ ਜਨਤਾ ਪਾਰਟੀ ਦੀ ਪਾਰਲੀਮੈਂਟਰੀ ਬੋਰਡ ਨੇ ਆਉਂਦੀਆਂ ਲੋਕ ਸਭਾ ਚੋਣਾਂ ਤੇ ਵਿਚਾਰ ਕਰਨ ਲਈ ਨਵੀਂ ਦਿੱਲੀ ਵਿੱਚ ਮੀਟਿੰਗ ਕੀਤੀ। ਮੀਟਿੰਗ ਵਿੱਚ ਚੋਣਾਂ ਦੀ ਤਿਆਰੀ ਤੇ ਰਣਨੀਤੀ ਤੇ ਚਰਚਾ ਕੀਤੀ ਗਈ ਹੈ।
ਤੀਸ ਮਾਰ ਖਾਂ ਅੱਜ ਨਾਮਾ ਚ ਕੀ ਕਹਿੰਦਾ, ਆਓ ਜਰਾ ਸੁਣੀਏ। ਕਹਿੰਦਾ ਕਿ ਮਿੱਤਰ ਖੜੇ ਸਨ ਕਿਤੇ ਕੁਝ ਬਾਤ ਕਰਦੇ, ਬੈਠੇ ਲਫ਼ਜ਼ ਕਸ਼ਮੀਰ ਦਾ ਬੋਲ ਮਿੱਤਰ। ਮਿੱਤਰ ਖੜੇ ਸਨ ਕਿਤੇ ਕੁਝ ਬਾਤ ਕਰਦੇ ਤੇ ਬੈਠੇ ਲਫ਼ਜ਼ ਕਸ਼ਮੀਰ ਦਾ ਬੋਲ ਮਿੱਤਰ। ਸ਼ਹਿਰ ਓਪਰਾ ਬੰਦਾ ਕੋਈ ਜਾਣਦਾ ਨਹੀਂ, ਅਣਜਾਣ ਲੋਕ ਹੀ ਖੜੇ ਸਨ ਕੋਲ ਮਿੱਤਰ। ਘੁਸਰ ਮੁਸਰ ਜਿਹੀ ਝੱਟ ਸੀ ਹੋਣ ਲੱਗੀ, ਕਹਿੰਦੇ ਗੱਲ ਕੁਝ ਜਾਪਦੀ ਗੋਲ ਮਿੱਤਰ। ਖੂਨ ਕਿਸੇ ਦਾ ਕਹਿੰਦੇ ਸੀ ਪਿਆ ਉਬਲ, ਖੂਨ ਕਿਸੇ ਦਾ ਕਹਿੰਦੇ ਸੀ ਪਿਆ ਉਬਲ, ਸਾਥੀ ਹੋਰ ਕੋਈ ਲਏ ਉਸ ਟੋਲ ਮਿੱਤਰ। ਨਾ ਕੋਈ ਪੁੱਛੇ ਸਵਾਲ ਨਾ ਕੋਈ ਦੇਵੇ ਉੱਤਰ, ਨਾ ਕੋਈ ਪੁੱਛੇ ਸਵਾਲ ਨਾ ਕੋਈ ਦੇਵੇ ਉੱਤਰ, ਬੰਦਾ ਘੇਰ ਲਿਆ ਪਏ ਸੀ ਟੁੱਟ ਮਿੱਤਰ। ਮਗਰੋਂ ਲੱਗਾ ਇਹ ਪਤਾ ਕਿ ਮੂਰਖਾਂ ਨੇ ਆੜੀ ਆਪਣਾ ਹੀ ਦਿੱਤਾ ਸੀ ਕੁੱਟ ਮਿੱਤਰ। ਮਗਰੋਂ ਲੱਗਾ ਪਤਾ ਕਿ ਮੂਰਖਾਂ ਨੇ ਆੜੀ ਆਪਣਾ ਹੀ ਦਿੱਤਾ ਸੀ ਕੁੱਟ ਮਿੱਤਰ। ਇਹ ਕਹਿ ਰਿਹਾ ਸੀ ਅੱਜ ਟਾਮਾਂ ਵਿੱਚ ਤੀਸ ਮਾਰ ਖਾਂ, ਜਿਵੇਂ ਕਿ ਜੰਮੂ ਕਸ਼ਮੀਰ ਦੇ ਜਿਹੜੇ ਇੱਧਰ ਲੋਕ ਨੇ ਉਹਨਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ, ਉਹਨਾਂ ਦੇ ਵਿਦਿਆਰਥੀਆਂ ਤੇ ਹਮਲੇ ਕੀਤੇ ਜਾ ਰਹੇ ਨੇ। ਪੰਜਾਬ ਦੇ ਮੌਸਮ ਦਾ ਹਾਲ ਦੱਸੀਏ, ਅੱਜ ਸਵੇਰੇ ਦਿੱਲੀ, ਹਰਿਆਣਾ, ਪੰਜਾਬ, ਚੰਡੀਗੜ੍ਹ ਦੇ ਵਿੱਚ ਸੰਘਣੀ ਧੁੰਦ ਪਈ ਹੈ। ਅੰਮ੍ਰਿਤਸਰ ਏਅਰਪੋਰਟ ਉੱਤੇ ਪੁੱਜਣ ਵਾਲੀਆਂ 3 ਉਡਾਣਾਂ ਲੇਟ ਹੋ ਗਈਆਂ ਔਰ 2 ਰੱਦ ਕੀਤੀਆਂ ਗਈਆਂ। ਯਾਤਰੂਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।